ਕਿਤੇ ਵੀ ਪ੍ਰਮਾਤਮਾ ਨਾ ਕਰੇ ਏਦਾਂ ਜਿਹਾ ਕੁਝ ਹੋਵੇ, ਕੋਈ ਬੇਅਦਬੀ ਹੁੰਦੀ ਹੈ ਤਾਂ ਕਹਿੰਦੇ ਪੁਲਿਸ ਕੀ ਕਰ ਰਹੀ ਹੈ, ਸਰਕਾਰ ਕੀ ਕਰ ਰਹੀ ਹੈ। ਤੇ ਜਦੋਂ ਅਸੀਂ ਕਹਿੰਦੇ ਵੀ 328 ਸਰੂਪ ਚੋਰੀ ਹੋ ਗਏ, ਉਹ ਕਿੱਥੇ ਨੇ? ਹੋ ਸਕਦਾ ਉਹ ਕਿਸੇ ਇਹੋ ਜਿਹੇ ਹੱਥਾਂ 'ਚ ਹੋਣ ਕਿ ਕੱਲ ਨੂੰ ਫੇਰ ਕਿਤੇ ਬੇਅਦਬੀ ਨਾ ਹੋ ਜਾਏ, ਕਿਉਂਕਿ ਉਹਨਾਂ ਕੋਲੇ ਪੂਰੇ ਦੇ ਪੂਰੇ ਸਰੂਪ ਹੀ ਨੇ। ਤਾਂ ਫਿਰ ਕਹਿੰਦੇ ਨਾ, ਇਹ ਧਾਰਮਿਕ ਮਾਮਲੇ 'ਚ ਦਖਲ ਹੈ, ਤੁਸੀਂ ਨਹੀਂ ਕਰ ਸਕਦੇ, ਅਸੀਂ ਆਪ ਕਰਾਂਗੇ। ਆਪ ਕੀ ਕਰਤਾ ਜੀ ਫਿਰ 5.5 ਸਾਲਾਂ 'ਚ? ਕੋਈ ਰਿਕਵਰੀ ਕਰਵਾਈ? ਕੱਲ ਵਾਲੇ ਮਤੇ ਦੇ ਵਿੱਚ ਵੀ ਇਹੀ ਹੈ ਕਿ ਕਿੱਥੇ ਨੇ ਗਏ ਉਹ, ਕਿੱਥੇ ਨੇ ਉਹ ਜਿਹੜੇ ਸਰੂਪ ਨੇ ਉਹ, ਉਹਨਾਂ ਬਾਰੇ ਛੇਤੀ ਪਤਾ ਲਾਇਆ ਜਾਵੇ। 5.5 ਸਾਲਾਂ ਬਾਅਦ ਯਾਦ ਆਈ ਹੈ, ਕਿਉਂਕਿ ਧਾਮੀ ਸਾਹਿਬ ਨੂੰ ਰਾਜਨੀਤਿਕ ਗਤੀਵਿਧੀਆਂ ਤੋਂ ਟਾਈਮ ਮਿਲੇ ਤਾਂ ਉਹ ਪਤਾ ਲਾਉਣ ਕਿਤੇ। ਉਹ ਤਾਂ ਉਹਨਾਂ ਨੇ ਸਿੱਧਾ ਹੀ ਕਹਿਤਾ ਸੀਗਾ ਕਿ ਮੈਂ ਤਾਂ ਅਕਾਲੀ ਦਲ ਤਾਂ ਮੇਰੀ ਮਾਂ ਪਾਰਟੀ ਹੈ, ਮੈਂ ਤਾਂ ਇਹਨਾਂ ਵਾਸਤੇ ਪ੍ਰਚਾਰ ਕਰੂੰਗਾ, ਮੈਂ ਤਾਂ ਰਾਜਨੀਤੀ ਕਰੂੰਗਾ। ਫਿਰ ਇਹ ਧਾਰਮਿਕ ਬੰਦੇ ਦੀ ਰਾਜਨੀਤੀ 'ਚ ਦਖਲ ਨਹੀਂ ਹੈ। ਤੇ ਗੁਰੂ ਗੋਬਿੰਦ ਸਿੰਘ ਲੌਂਗੋਵਾਲ ਵੀ ਐਮਐਲਏ ਰਿਹਾ ਧੂਰੀ ਤੋਂ, ਔਰ ਆਪਦੇ ਵਾਰੀ ਤਾਂ ਕਹਿੰਦੇ ਸਾਡੇ ਲਈ ਸਾਰਾ ਕੁਝ ਅਲਾਉਡ ਹੈ। ਜਦੋਂ ਸੰਗਤ ਜਾਂ ਜਥੇਬੰਦੀਆਂ ਸਾਹਿਬ ਮੰਗਦੀਆਂ ਨੇ, ਲਾਠੀ ਚਾਰਜ ਵੀ ਹੁੰਦਾ ਉਦੋਂ, ਉਹਨੂੰ ਲਾਠੀ ਚਾਰਜ ਕਰਵਾਇਆ ਸ਼੍ਰੋਮਣੀ ਕਮੇਟੀ ਨੇ ਜਥੇਬੰਦੀਆਂ ਤੇ।